ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ।
ਦੋਸਤੋ, ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਰੋਕੀ ਜਾਣ ਤੋਂ ਬਾਅਦ ਵੀ ਜੋ ਮਨਜੀਤ ਕੌਰ ਹੈ, ਇਹ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾ ਰਹੀ ਸੀ ਤੇ ਜੋ ਸੁਖਰਤੀ ਹੈ, ਉਹ ਵੀ ਨਹੀਂ ਸੀ ਰੋਕ ਰਿਹਾ। ਕੱਲ ਮਨਜੀਤ ਕੌਰ ਨੇ ਕਾਫੀ ਜ਼ਿਆਦਾ ਸਟੋਰੀਆਂ ਪਾਈਆਂ, ਜਿਹਦੇ ਵਿੱਚ ਉਹ ਕਹਿੰਦੀ ਹੈ ਕਿ ਸਮਾਨ ਇਹਨਾਂ ਪੇਜਾਂ ਤੇ ਆਏਗਾ, ਅੱਗੋਂ ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ। ਤੇ ਜਿਸ ਤੋਂ ਬਾਅਦ ਸਿੰਘਾਂ ਨੇ ਉਹਨਾਂ ਸਟੋਰੀਆਂ ਨੂੰ ਐਜ਼ ਅ ਪ੍ਰੂਫ ਲੈ ਕੇ ਕਾਨੂੰਨੀ ਕਾਰਵਾਈ ਜੋ ਮਨਜੀਤ ਕੌਰ ਤੇ ਸੁਖਰਤੀਆ ਤੇ ਕਰਾਈ। ਉਸ ਤੋਂ ਬਾਅਦ ਹੁਣ ਮਨਜੀਤ ਕੌਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਮਨਜੀਤ ਕੌਰ ਨੇ ਸਾਰੀ ਗੱਲਬਾਤ ਦੱਸੀ ਹੈ ਤੇ ਮਾਫੀ ਜੋ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਮੰਗੀ ਹੈ। ਆਓ ਦੋਸਤੋ, ਅੱਗੇ ਫੁੱਲ ਵੀਡੀਓ ਮਨਜੀਤ ਕੌਰ ਦੀ ਇੱਕ ਵਾਰ ਤੁਸੀਂ ਵੀ ਜ਼ਰੂਰ ਵੇਖੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਹ ਆਪਾਂ ਇੱਕ ਗੱਲ ਕਰਨਾ ਚਾਹੁੰਦੇ ਹਾਂ। ਆਪਣੇ ਕੋਲ ਨਾ ਪਹਿਲਾਂ ਦੋ ਕੁ ਦਿਨ ਪਹਿਲਾਂ ਬਾਬਾ ਜੀ ਆਏ ਸੀਗੇ, ਅੰਮ੍ਰਿਤਪਾਲ ਮਹਿਰੋਂ ਬਾਬਾ ਜੀ, ਤੇ ਉਹਨਾਂ ਨਾਲ ਆਪਣੀ ਗੱਲ ਹੋਈ ਸੀ ਤੇ ਜਿੱਥੇ ਆਪਣੀ ਗਲਤੀ ਸੀ, ਜਿਹੜਾ ਅੱਜ ਕੱਲ੍ਹ ਸਾਡਾ ਮੁੱਦਾ ਭਖਿਆ ਹੋਇਆ, ਬਾਬਾ ਜੀ ਨੇ ਆਪਣਾ ਸਾਥ ਦਿੱਤਾ ਸੀਗਾ। ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ। ਅੱਜ ਤੋਂ ਬਾਅਦ ਕਦੇ ਵੀ ਮੇਰੇ ਪੇਜ ਤੋਂ ਇੱਦਾਂ ਦੀ ਨਾ ਕੋਈ ਵੀਡੀਓਸ ਆਊਗੀ, ਨਾ ਕੋਈ ਇੱਦਾਂ ਦੀ ਮੇਰੇ ਪੇਜ ਤੋਂ ਕਦੇ ਵੀ ਕੋਈ ਲਾਈਵ ਆਊਗਾ।
ਇਹਦੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਲਿਖਦੇ ਨੇ ਕਿ ਮਨਜੀਤ ਕੌਰ ਨੇ ਸਾਡੇ ਵੱਲੋਂ ਸਮਝਾਉਣ ਤੋਂ ਬਾਅਦ ਵੀ ਸਟੋਰੀਆਂ ਪਾਈਆਂ ਸੀ, ਅਸ਼ਲੀਲ ਫੋਟੋਆਂ, ਵੀਡੀਓ ਸ਼ੇਅਰ ਕੀਤੀਆਂ ਸੀ, ਤਾਂ ਅੱਗੇ ਸਾਨੂੰ ਕਾਰਵਾਈ ਕਰਨੀ ਪਈ। ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਇਹ ਚੁੱਪ ਹੁੰਦੇ ਆ ਤਾਂ ਇਹਨਾਂ ਦਾ ਮਜ਼ਾਕ ਨਾ ਬਣਾਈਏ। ਸੋ ਜਿਹੜੀ ਗੱਲ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਹੀ ਸੀ ਕਿ ਜੇ ਗਲਤ ਚੀਜ਼ਾਂ ਪ੍ਰਮੋਟ ਕਰਨ ਤੋਂ ਨਾ ਹਟੇ, ਅਸ਼ਲੀਲ ਕੰਮ ਕਰਨ ਤੋਂ ਨਾ ਹਟੇ, ਤਾਂ ਅਸੀਂ ਇਹਨਾਂ ਤੇ ਕਾਰਵਾਈ ਕਰਾਵਾਂਗੇ, ਤੇ ਉਸੇ ਦੇ ਚੱਲਦੇ ਅੱਗੇ ਕਾਰਵਾਈ ਕਰਾਉਂਦੇ ਵੀ ਨੇ ਸਿੰਘ। ਤਾਂ ਹੁਣ ਜੋ ਆ ਮਨਜੀਤ ਕੌਰ ਨੇ ਆਪਣੀ ਗਲਤੀ ਦੀ ਮਾਫੀ ਮੰਗ ਲਈ ਹੈ ਤੇ ਤੁਸੀਂ ਵੀ ਸਿੰਘਾਂ ਦੀ ਇਸ ਕਾਰਵਾਈ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।